ਨਵਾਂ ਸ਼ਹਿਰ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਵੇਰੇ ਦੁਪਹਿਰ ਦੇ ਟਾਈਮ ਨਵਾਂ ਸ਼ਹਿਰ ਪੁਲਿਸ ਪਾਰਟੀ ਪਟੋਲਿੰਗ ਤੇ ਸੀ ਕਿਉਂਕਿ ਪਿਛਲੇ ਦਿਨਾਂ ਚ ਇੱਥੇ ਵਾਰਦਾਤਾਂ ਕਾਫੀ ਹੋਈਆਂ ਸੀਗੀਆਂ ਔਰ ਉਸ ਟੋਟਲਿੰਗ ਦੌਰਾਨ ਜਦ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਹਨਾਂ ਮੋਟਰਸਾਈਕਲ ਆਫ ਦਾ ਉੱਥੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਉਹਦਾ ਡਾਇਰੈਕਸ਼ਨ ਚੇਂਜ ਕਰਕੇ ਪਰ ਮੋਟਰਸਾਈਕਲ ਉਹਦਾ ਸਲਿੱਪ ਹੋ ਕੇ ਉੱਥੇ ਡਿੱਗ ਗਿਆ ਤੇ ਉਹਨੇ ਭੱਜਿਆ ਯੂਰੋ ਪੁਲਿਸ ਪਾਰਟੀ ਵੀ ਰੋਕ ਕੇ ਉਹਦੇ ਪਿੱਛੇ ਉਹਦਾ ਪਿੱਛਾ ਕੀਤਾ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੈਲਫ ਡਿਫੈਂਸ ਪਹਿਲਾਂ ਪੁਲਿਸ ਪਾਰਟੀ ਨੇ ਉਹਨੂੰ ਵਾਰਨ ਵੀ ਕੀਤਾ ਹਵਾ ਚੀ ਗੋਲੀ ਚਲਾਈ ਬਟ ਉਹ ਰੈਗੂਲਰਲੀ ਆਪਦੇ ਪਿਸਟਲ ਨਾਲ ਫਾਇਰ ਕਰ ਰਿਹਾ ਸੀ ਤੇ ਸੈਲਫ ਡਿਫੈਂਸਰ ਉਹ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ ਜੁਰੋ ਉਹਨੂੰ ਇੱਥੇ ਲਿਆੰਦਾ ਗਿਆ ਤੇ ਡਾਕਟਰਾਂ ਨੇ ਉਹਨੂੰ ਡਿਕਲੇਅਰ ਡੱਡ ਕੀਤਾ ਜੀ ਉਹਦੀ ਹੁਣ ਜੋ ਉਹਦੀ ਪਛਾਣ ਹੋਈ ਆ ਉਹ ਵਰਿੰਦਰ ਸਿੰਘ ਉਹਦਾ ਨਾਂ ਤੇ ਉਹਦੀ ਆਇਡੈਂਟੀਫਿਕੇਸ਼ਨ ਹੋਈ ਆ ਜਿਹਦੇ ਤੇ ਪਹਿਲਾਂ ਵੀ ਪਰਚੇ ਆ ਜੇਲ੍ਹ ਚ ਰਹਿ ਕੇ ਆਇਆ ਹੋਇਆ ਜੀ ਔਰ ਪੰਡੋਰੀ ਗੋਲਾ ਤਰਨ ਤਾਰਨ ਚ ਪਿੰਡ ਪੈਂਦਾ ਹੈ ਇਹ ਉੱਥੋਂ ਦਾ ਰਹਿਣ ਵਾਲਾ ਔਰ ਜੋ ਥੋੜੇ ਦਿਨ ਪਹਿਲਾਂ ਯਾਰਡਲੇ ਨਵੇਂ ਸ਼ਹਿਰ ਦੇ ਵਿੱਚ ਗ੍ਰੇਨੇਡ ਬਲਾਸਟ ਹੋਇਆ ਸੀ ਇਨੋ ਪੁਲਿਸ ਪਾਰਟੀ ਨੇ ਪਹਿਲਾਂ ਹੀ ਉਹਦੇ ਚ ਨਾਮਜ਼ਦ ਕਰ ਲਿਆ ਗਿਆ ਸੀਗਾ ਕਿਉਂਕਿ ਇਨਵੈਸਟੀਗੇਸ਼ਨ ਦੇ ਦੌਰਾਨ ਥੂ ਸੋਰਸਸ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਇਨਵੋਲਡ ਆ ਔਰ ਇਹ ਮਨੂਵ ਗਵਾਨ ਔਰ ਗੋਪੀ ਨਵੀਸ਼ਾਰੀ ਦੇ ਕਹਿਣ ਤੇ ਇਹਨੇ ਇਹ ਕੀਤਾ ਇਸ ਤੋਂ ਇਲਾਵਾ ਪਿਛਲੇ ਦਿਨਾਂ ਚ ਚੀਮਾ ਖੁੱਡੀ ਜੋ ਕਿ ਸ਼੍ਰੀ ਹਰਿਕੰਦਪੁਰ ਦੇ ਵਿੱਚ ਪਿੰਡ ਪੈ ਜਾਂਦਾ ਹੈ ਉੱਥੇ ਸਰਪੰਚ ਜੁਗਰਾਜ ਸਿੰਘ ਦਾ ਮਰਡਰ ਹੋਇਆ ਸੀ ਉਹਦਾ ਵੀ ਇਹ ਮੇਨ ਅਕਿਊਜ਼ਡ ਆ ਉਹ ਵੀ ਇਹਨੇ ਕਤਲ ਕੀਤਾ ਸੀ ਤਾਂ ਔਰ ਪਿੱਲੋ ਵੀ ਇਹ ਜੇਲ੍ਹ ਦੇ ਵਿੱਚ ਐਂਡੀਪੀ ਸੈਕਟ ਤੇ ਹੋਰ ਕਿਹੜੇ-ਕਿਹੜੇ ਸੈਂਸਰ ਸਟੈਕ ਆਇਆ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਟ ਕਰ ਰਹੇ ਆ ਸੋ ਇਹ ਸਾਰਾ ਕੁਝ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀ ਦੇ ਕਹਿਣ ਤੇ ਕਿ ਸਾਰਾ ਮੋਡਿਊਲ ਚੱਲ ਰਿਹਾ ਸੀਗਾ ਔਰ ਹੁਣ ਕਿਸ ਕੰਮ ਲਈ ਇਹ ਨਵਾਂ ਸ਼ਹਿਰ ਦੁਆਰਾ ਆਇਆ ਸੀਗਾ ਅਸੀਂ ਸਾਰੀ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਵੀ ਕਰਾਂਗੇ ਇੱਕ ਮੋਟਰਸਾਈਕਲ ਵੀ ਉੱਥੇ ਬ੍ਰਾਹਮੰਦ ਹੋਇਆ ਆ ਇਹ ਚੋਰੀ ਦਾ ਆ ਕੀ ਹੈ ਅਸੀਂ ਉਹ ਵੀ ਸਾਰਾ ਯੂ نو ਦੇਖ ਰਹੇ ਆ ਜੀ ਪਰ ਮੈਂ ਸਾਡੇ ذریعے ਸਾਰੇ ਨੌਜਵਾਨਾਂ ਨੂੰ ਫੇਰ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ ਔਰ ਉਹਨਾਂ ਤੋਂ ਇਹ ਟੈਰਰਿਸਟ ਐਕਟੀਵਿਟੀਜ਼ ਜਾਂ ਇਹ ਚੀਜ਼ਾਂ ਕਰਾਉਂਦੇ ਆ ਪਰ ਪੰਜਾਬ ਪੁਲਿਸ ਇਹਨੂੰ ਸਖਤੀ ਨਾਲ ਜਿੱਠੂਗੀ ਔਰ ਪੰਜਾਬ ਪੁਲਿਸ ਇਸ ਚੀਜ਼ ਨੂੰ ਬਿਲਕੁਲ ਵਧ ਨਹੀਂ ਦੋਗੀ ਔਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਆ ਕਿ ਇਹ ਸ਼ਰਾਰਤੀ ਅੰਸਰਾਂ ਦੇ ਕਹਨੇ 'ਚ ਨਾ ਆਓ ਇਹ ਆਪ ਤਾਂ ਬਾਰ ਬੈਠੇ ਆ ਇੱਥੇ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਕਿ ਨੌਜਵਾਨ ਸਾਡੇ ਮਨੁਘਵਾਨ ਔਰ ਗੋਪੀ ਨਾਇਮੀ ਸ਼ਹਿਰੀ ਵੱਲੋਂ ਮਿਸ ਗਾਈਡ ਕੀਤੇ ਗਏ ਲਾਲਚ ਦੇ ਕੇ ਵੱਖ-ਵੱਖ ਹਿੰਸਾ ਕ੍ਰਾਈਮ ਕਰਕੇ ਆਪ ਆਪਦੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਦਗੀ ਡਿਸਟਰਬ ਹੋ ਜਾਂਦੀ ਆ ਜਦੋਂ ਇੱਕ ਨੌਜਵਾਨ ਬੱਚਾ ਚਲੇ ਜਾਂਦਾ ਆ ਫੈਮਿਲੀ ਮੈਂਬਰ ਵੀ ਡਿਸਟਰਬ ਹੋ ਜਾਂਦੇ ਆ ਸੋ ਅਸੀਂ ਬਿਲਕੁਲ ਪੰਜਾਬ ਪੁਲਿਸ ਡੀਜੀਪੀ ਸਾਹਿਬ ਵੱਲੋਂ ਬਿਲਕੁਲ ਸਖਤ ਦਾਇਤਾ ਹਨ ਅਸੀਂ ਇਹਨੂੰ ਸ਼ਕਤੀ ਨਾਲ ਨਜਿੱਠਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਨਹੀਂ ਬਦਲਨਾ ਲੋਕੇਸ਼ਨ ਕਿ ਐਸਰ ਅਨਕਾਉਂਟਰ ਹੋਇਆ ਇਹ ਸਾਡੇ ਸਦਰ ਬਲਾਚੌਰ ਦੇ ਏਰੀਆ ਦੇ ਵਿੱਚ ਇਹ ਅਨਕਾਉਂਟਰ ਹੋਇਆ ਹੈ ਉੱਥੇ ਸਾਡੀ ਪੁਲਿਸ ਟਾਇਪ ਪੁਲਿਸ ਪਾਰਟੀ ਬਾਕੀ ਵੀ ਉੱਥੇ ਸਾਡੀ ਮੌਜੂਦ ਹੈ ਇਹਨੂੰ ਅਸੀਂ ਇਮੀਡੀਏਟਲੀ ਕਿਉਂਕਿ ਪਹਿਲੋ ਇਹ ਹੁੰਦਾ ਵੀ ਬਚ ਜਾਏ ਅਸੀਂ ਅਗਲੀ ਹੋਰ ਇਨਵੈਸਟੀਗੇਸ਼ਨ ਕਰ ਸਕੀਏ ਪਰ ਮੀਨਵੈਲ ਜਦੋਂ ਹਸਪੀਟਲ ਆਇਆ ਤੇ ਇੱਥੇ ਡਾਕਟਰ ਨੇ ਇਹਨੂੰ ਡੈੱਡ ਡਿਕਲੇਅਰ ਕੀਤਾ ਜੜਲਾ ਜੜਲਾ ਬਲਕ ਬਿਸਪੋਰ ਦੇ ਵਿੱਚ ਇਕੱਲਾ ਹੀ ਸੀਗਾ ਇਨਵੋਲਵ ਜਾਂ ਹੋਰ ਨਹੀਂ ਸੀਗਾ ਇਹ ਇਕੱਲਾ ਹੀ ਆਇਆ ਸੀਗਾ ਜੀ ਜੜਲਾ ਜਿਹੜਾ ਉੱਥੇ ਗ੍ਰੇਨੇਡ ਬਲਾਸਟ ਹੋਇਆ ਸੀ ਅ ਪਰ ਇਹੇ ਪਿੱਛੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਨੂ ਅਗਵਾਨ ਗੋਪੀ ਨਵਾਸ਼ਾਰੀਆ ਤੇ ਹੋਰ ਇੱਥੇ ਜਿਹੜੇ ਲੋਕਲ ਮੋਡਿਊਲ ਆ ਉਹ ਵੀ ਅਸੀਂ ਟ੍ਰੇਸ ਕਰ ਚੁੱਕੇ ਆ ਉਹਨਾਂ ਦੇ ਖਿਲਾਫ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਔਰ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਰਿਕਵਰੀ ਜੀ ਇੱਕ 9mm ਦਾ ਵਿਦੇਸ਼ੀ ਪਿਸਟਲ ਆ ਔਰ ਖਾਲੀ ਰੌਂਡ ਵੀ ਮਲੇ ਜਿਹੜੇ ਉਹਨੇ ਉੱਥੇ ਫਾਇਰ ਕੀਤੇ ਆ ਔਰ ਇੱਕ ਮੋਟਰਸਾਈਕਲ ਆ ਸਰ ਨਵਾਂ ਸ਼ਹਿਰ ਸਟੇਸ਼ਨ ਨੂੰ ਗੈਂਗਸਟਰ ਹੁਣ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਉਹਦੇ ਪਿੱਛੇ ਮਨਛਾ ਕੀ ਲੱਗਦੀ ਹੈ ਜੀ ਤੁਸੀਂ ਦੇਖੋ ਜੀ ਜਿਹੜਾ ਵੀ ਕਿਸੇ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਔਰ ਮੈਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਣਾ ਹੈ ਕਿ ਨਵਾਂ ਸ਼ਹਿਰ ਪੁਲਿਸ ਪੰਜਾਬ ਪੁਲਿਸ ਡੀਜੀਪੀ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਹੁਣ ਦਵਾਂਗੇ ਔਰ 라ਹੀ ਚੀਜ਼ ਹੋਊਗੀ ਗੋਲੀ ਕਿ ਨਹੀਂ ਲੱਗੀ ਸਰੇ ਨੂੰ ਹਾਂਜੀ ਗੋਲੀ ਕਿ ਨਹੀਂ ਲੱਗੀ ਉਹ ਹੁਣ ਸਾਰਾ ਚੈੱਕ ਕਰ ਰਹੇ ਜੀ ਮੇਰਾ ਖਿਆਲ ਇਹਦੇ 21 ਬੁਲੇਟ ਇੰਜਰਈਆ ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਗੈਂਗਵਾੜ ਦਾ ਕਦੇ ਵੀ ਨਹੀਂ ਹੈ ਲੇਕਿਨ ਹੁਣ ਕੁਝ ਸਮੇਂ ਤੋਂ ਕਾਫੀ ਜ਼ਿਆਦੇ ਜਿਹੜੇ ਨਾਮ ਆ ਰਹੇ ਨੇ ਇਹਦਾ ਕਾਰਨ ਕੀ ਦੇਖੋ ਇਹ ਇਹਨੂੰ ਇਹ ਜਿਹੜਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਰਿਹਾ ਆਂ ਕਿ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਇਹੇ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਜਿੱਦਾਂ ਤੁਹਾਨੂੰ ਦੱਸਿਆ ਕਿ ਮਨੂ ਅਗਵਾਨ ਤੇ ਗੋਪੀ ਨਵੇਂ ਸ਼ਹਿਰੀਏ ਦੇ ਕਹਿੰਦੇ ਇਹ ਚੀਜ਼ ਕਰ ਰਹੇ ਸੀਗੇ ਇਹ ਨੌਜਵਾਨ ਇੰਨਾ ਤੋਂ ਸੁਚੇਤ ਹੋਣ ਆਪਣੀ ਜ਼ਿੰਦਗੀ ਆਪਣੇ ਘਰ ਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ ਇਹ ਲੋਕ ਛੋਟਾ ਲਾਲਚ ਦੇ ਕੇ ਤੁਹਾਨੂੰ ਇਸ ਧੁਰਮ ਦੀ ਦੁਨੀਆ ਚ ਖਿੱਚਦੇ ਆ ਅਸੀਂ ਇਸ ਚੀਜ਼ ਨੂੰ ਅਵੋਇਡ ਕਰਨਾ ਹੈ ਔਰ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ ਲਊਗਾ ਕਾਨੂੰਨ ਨੂੰ ਇਦਾਂ ਦੀਆਂ ਕੋਈ ਗਤੀਵਿਧੀਆਂ ਕਰੂਗਾ ਪਲੀਜ਼ ਕਾਨੂੰਨ ਅਨੁਸਾਰ ਜੋ ਵੀ ਉਹਦੇ ਖਿਲਾਫ ਕਾਰਵਾਈ ਬੰਦੀ ਹੋਈ ਅਸੀਂ ਉਹਨੂੰ ਸ਼ਕਤੀ ਨਾਲ ਲਵਾਗੇ ਸਰ ਜਿਨ੍ਹਾਂ ਨੇ ਇੱਕੋ ਮਹੀਨੇ ਨੂੰ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ ਪਰ ਜਿਹੜੇ ਵਿਦੇਸ਼ਾਂ ਵਿੱਚ ਗੈਂਗਸਟਰ ਬੈਠੇ ਉਹਨਾਂ ਨੂੰ ਸਜ਼ਾ ਮਿਲ ਜਿਹੜੇ ਬੈਠੇ ਆ ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ ਤੁਸੀਂ ਪਿਛਲੇ ਦਿਨਾਂ ਵਿੱਚ ਦੇਖੋਗੇ ਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਆ ਔਰ ਬਾਹਰ ਬੈਠੇ ਵੀ ਤਿੰਨ ਚਾਰ ਜਿਹੜੇ ਨਾਮੀ ਗੈਂਗਸਟਰ ਜਾਂ ਜਿਹੜੇ ਟੈਰਰਿਸਟ ਐਕਟੀਵਿਟੀਜ਼ ਸੀਗੇ ਉਹ ਵੀ ਫੜੇ ਜਾ ਚੁੱਕੇ ਆ ਔਰ ਤਿੰਨ ਚਾਰ ਅਸੀਂ ਵਾਪਸ ਵੀ ਲਾਇਆ ਆ ਤੇ ਜਿਹੜੇ ਫੜੇ ਗਏ ਉਹ ਵੀ ਛੇਤੀ ਵਾਪਸ ਆ ਰਹੇ ਆ ਸਰ ਜਿਹੜਾ ਕੱਲ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਅਸੀਂ ਕਰਾਂਗੇ ਜਿਹੜਾ ਕੱਲ ਸਰਪੰਚ ਤੇ ਹੋਇਆ ਸਰ ਉਹਦੇ ਵਿੱਚ ਕੋਈ ਪੁਲਿਸ ਹਾਂ ਉਹਦੇ ਉਹ ਉਹ ਐਸ ਗੈਂਗ ਨਾਲ ਰਿਲੇਟਡ ਨਹੀਂ ਸੀਗਾ ਪਰ ਉਹਦੇ ਵਿੱਚ ਵੀ ਐਸਐਸਪੀ ਸਾਹਿਬ ਦੇ ਬੜੀ ਮਿਹਨਤ ਨਾਲ ਅਸੀਂ ਬਹੁਤ ਨੇੜੇ ਪਹੁੰਚ ਗਏ ਆ ਪਰ ਉਹਨਾਂ ਦਾ ਵੀ ਅਸੀਂ ਤੁਹਾਨੂੰ ਮੁਲਜ਼ਮਾਂ ਨੂੰ ਫੜ ਕੇ ਤੁਹਾਨੂੰ ਛੇਤੀ ਦੱਸਾਂ ਸਰ ਅੱਗੇ ਤਿਹਾਰਾਂ ਦਾ ਸਮਾਂ ਹੈ ਪੁਲਿਸ ਪਾਰਟੀ ਪੈਟਰੋਲਿੰਗ ਕਰ ਰਹੀ ਹੈ ਪੁਲਿਸ ਪਾਰਟੀ ਮਸਤੈਦ ਹੈ ਲੇਕਿਨ ਲੋਕਾਂ 'ਚ ਡਰ ਨਾ ਪਣ ਪ ਲੋਕਾਂ 'ਚ ਬਿਲਕੁਲ ਲੋਕਾਂ 'ਚ ਡਰ ਨਹੀਂ ਹੋਣਾ ਚਾਹੀਦਾ ਅਸੀਂ ਦਿਨ ਰਾਤ ਲੋਕਾਂ ਲਈ ਪਬਲਿਕਲੀ ਅਸੀਂ ਜਾਗਦੇ ਆਂ ਔਰ ਅਸੀਂ ਆਪਦੀ ਡਿਊਟੀ ਬਾਖੂਗੀ ਕਰਾਦੇ ਸਰ ਜੜਲਾ ਕੇਸ ਦੇ ਵਿੱਚ ਕੋਈ ਆਈਐਸਏ ਲਿੰਕ ਵੀ ਸਾਹਮਣੇ ਆਇਆ ਜੀ ਹਾਈਐਸਏ ਲਿੰਕ ਹੀ ਹੈ ਨਾ ਜਿਹੜੇ ਇਹ ਬਾਹਰ ਟੈਰਰਿਸਟ ਬੈਠੇ ਆ ਇਹ ਇਹ ਥਰੂ ਸਾਡੇ ਜੋ ਪਾਕਿਸਤਾਨ ਦੇ ਥਰੂ ਹੀ ਇਹ ਹਥਿਆਰ ਗ੍ਰਨੇਡ ਆਉਂਦੇ ਆ ਉਹਨਾਂ ਦੇ ਜ਼ਰੀਏ ਹੀ ਇਹ ਫੇਰ ਅੱਗੇ ਛੁੱਟੇ ਜਾਂਦੇ ਆ ਔਰ ਗ੍ਰਨੇਡ ਤਾਂ ਥਰੂ ਬਾਰਡਰ ਉਧਰੋਂ ਹੀ ਆ ਰਹੇ ਆ